ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਤੋ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਪਿਛਲੇ ਦਸ ਪੰਦਰਾਂ ਦਿਨਾਂ ਦੇ ਪੁੱਛੇ ਹੋਏ ਸਵਾਲਾਂ ਦੇ ਜਵਾਬ ਦਵਾਂਗਾ ਜੋ ਸਰਕਾਰੀ ਨੌਕਰੀ ਨਾਲ ਸੰਬੰਧਿਤ ਹੈ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ। ਸਭ ਤੋਂ ਪਹਿਲਾ ਕੁਐਸਚਨ ਕਿਸੇ ਨੇ ਪੁੱਛਿਆ ਸੀਗਾ ਕਿ ਪੰਜਾਬ ਦੇ ਵਿੱਚ ਆਂਗਣਵਾੜੀ ਦੀ ਭਰਤੀ ਕਦੋਂ ਆਏਗੀ। ਦੇਖੋ, ਆਂਗਣਵਾੜੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਪੰਜਾਬ ਲੈਵਲ ਤੇ ਭਰਤੀ ਆਉਂਦੀ ਹੈ, ਇੱਕ ਸੈਂਟਰ ਲੈਵਲ ਤੇ ਭਰਤੀ ਆਉਂਦੀ ਹੈ। ਸੈਂਟਰ ਲੈਵਲ ਵਾਲੀ ਜਿਹੜੀ ਆਂਗਣਵਾੜੀ ਸੀ, ਆਂਗਣਵਾੜੀ ਚੰਡੀਗੜ੍ਹ, ਉਹਦਾ ਮੈਂ ਆਲਰੇਡੀ ਵੀਡੀਓ ਬਣਾ ਚੁੱਕਾ ਵਾਂ, ਉਹਦਾ ਰਿਸਪੌਂਸ ਫਰਵਰੀ 'ਚ ਸਾਰਿਆਂ ਨੂੰ ਮਿਲ ਜਾਏਗਾ। ਪੰਜਾਬ ਆਂਗਣਵਾੜੀ ਦੀ ਭਰਤੀ ਜੂਨ ਦੋ ਹਜ਼ਾਰ ਪੱਚੀ ਚ ਆ ਜਾਏਗੀ। ਯਾਦ ਰੱਖਣ ਯੋਗ ਗੱਲ ਇਹ ਹੈ ਕਿ ਉਸ ਭਰਤੀ ਦੇ ਵਿੱਚ ਕੱਲੀਆਂ ਫੀਮੇਲਸ ਹੀ ਅਪਲਾਈ ਕਰ ਸਕਣਗੀਆਂ ਐਂਡ ਉਹ ਭਰਤੀ ਜਿਹੜੇ ਪਿੰਡ ਦੀ ਹੋਏਗੀ, ਸਿਰਫ ਉਸ ਪਾਰਟਿਕੂਲਰ ਪਿੰਡ ਦੀਆਂ ਫੀਮੇਲ ਅਪਲਾਈ ਕਰ ਸਕਦੀਆਂ ਨੇ, ਬਾਕੀ ਨਹੀਂ। ਤਾਂ ਉਹਦਾ ਇੱਕ ਨੋਟੀਫਿਕੇਸ਼ਨ ਜੂਨ ਦੋ ਹਜ਼ਾਰ ਪੱਚੀ ਚ ਜਾਰੀ ਹੋਏਗਾ, ਜਿਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਕਿ ਕੀ ਤੁਹਾਡੇ ਪਿੰਡ ਦੀ ਭਰਤੀ ਹੈ। ਅਗਰ ਹੈ ਤਾਂ ਜੋ ਤੁਹਾਡੀ ਮੰਮੀ ਹੈ, ਜੋ ਤੁਹਾਡੀ ਸਿਸਟਰ ਨੇ, ਜੋ ਤੁਹਾਡੇ ਭਾਬੀ ਜੀ ਨੇ ਜਾਂ ਜੋ ਤੁਹਾਡੇ ਵਾਈਫ ਨੇ, ਉਹ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹਨ। ਠੀਕ ਹੈ ਜੀ। ਤਾਂ ਜੂਨ ਦੋ ਹਜ਼ਾਰ ਪੱਚੀ ਦਾ ਹਲੇ ਤੁਹਾਨੂੰ ਇੰਤਜ਼ਾਰ ਕਰਨਾ ਪਏਗਾ, ਉਸ ਤੋਂ ਬਾਅਦ ਹੀ ਇਹ ਹੋ ਸਕਦਾ ਹੈ ਕਿ ਇਹਦੀ ਭਰਤੀ ਆਵੇ। ਨੈਕਸਟ ਕੁਐਸਚਨ ਮੈਨੂੰ ਕਿਸੇ ਨੇ ਪੁੱਛਿਆ ਸੀਗਾ ਕਿ ਜਿਹੜੀ ਸੇਵਾਦਾਰ ਵਾਲੀ ਪੋਸਟ ਤੁਸੀਂ ਪਾਈ ਸੀ, ਸੇਵਾਦਾਰ ਅੱਠਵੀਂ ਬੇਸ ਤੇ ਜੋ ਸੇਵਾਦਾਰ ਦੀ ਭਰਤੀ ਆਈ ਹੈ, ਕੀ ਉਹਦੇ ਵਿੱਚ ਬੀਸੀ ਭਰ ਸਕਦੇ ਆ? ਦੇਖੋ, ਵੈਸੇ ਤਾਂ ਮੈਂ ਬਹੁਤ ਹੀ ਕਲੀਅਰ ਕੀਤਾ ਸੀਗਾ ਕਿ ਉਹਦੇ ਵਿੱਚ ਸਿਰਫ ਜਨਰਲ, ਐਸਸੀ, ਐਕਸ ਸਰਵਿਸਮੈਨ, ਇਹਨਾਂ ਤਿੰਨਾਂ ਦੀਆਂ ਵੈਕੈਂਸੀਆਂ ਨੇ, ਬੀਸੀ ਦੀ ਤਾਂ ਕੋਈ ਵੈਕੈਂਸੀ ਨਹੀਂ ਹੈਗੀ। ਤਾਂ ਬੀਸੀ ਫਿਰ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਆ? ਮੋਸਟ ਆਫ the Times ਇਹ ਹੁੰਦਾ ਹੈ ਕਿ ਤੁਸੀਂ ਪੂਰੀ ਵੀਡੀਓ ਨਹੀਂ ਦੇਖਦੇ, ਠੀਕ ਹੈ, ਉਹਨੂੰ ਅੱਗੇ ਕਰਕੇ ਦੇਖਦੇ ਹੋ ਜਾਂ ਕੁਛ ਇਸ ਤਰੀਕੇ ਨਾਲ ਦੇਖਦੇ ਹੋ, ਤਾਂ ਤੁਹਾਨੂੰ ਪੂਰੀ ਗੱਲ ਸਮਝ ਨਹੀਂ ਆਉਂਦੀ, ਫਿਰ ਤੁਸੀਂ ਉਹੀ ਕੁਐਸਚਨ ਬਾਰ-ਬਾਰ ਰਿਪੀਟ ਕਰਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ, ਜੋ ਮੈਂ ਆਲਰੇਡੀ ਵੀਡੀਓ ਡਾਊਟ ਕਲੀਅਰ ਕੀਤੇ ਹੁੰਦੇ ਆ। ਇੱਕ ਰਿਕੁਐਸਟ ਹੈ, ਵੀਡੀਓ ਨੂੰ ਹਮੇਸ਼ਾ ਪੂਰੀ ਦੇਖੋ ਤਾਂ ਕਿ ਤੁਹਾਨੂੰ ਸਾਰਾ ਸਮਝ ਆਵੇ। ਦੁਬਾਰਾ ਦੱਸ ਦਿੰਦਾ, ਸੇਵਾਦਾਰ ਵਾਲੀ ਭਰਤੀ ਦੇ ਵਿੱਚ ਜੋ ਬੀਸੀ ਨੇ, ਬੈਕਵਰਡ ਕਲਾਸ, ਉਹ ਅਪਲਾਈ ਨਹੀਂ ਕਰ ਸਕਦੇ। ਠੀਕ ਹੈ। ਜਿੱਦਾਂ ਐਸਸੀ ਸੀਗੇ, ਐਸਸੀ ਦੀ ਵੀ ਇੱਕ ਹੀ ਪੋਸਟ ਸੀਗੀ ਔਰ ਉਹ ਇੱਕ ਪੋਸਟ ਵੀ ਫੀਮੇਲ ਲਈ ਰਿਜ਼ਰਵ ਰੱਖੀ ਸੀ, ਤਾਂ ਐਸਸੀ ਲੜਕੇ ਨਹੀਂ ਅਪਲਾਈ ਕਰ ਸਕਦੇ। ਸਿੰਪਲ ਜਿਹਾ ਹਿਸਾਬ ਹੈ। ਅਗਰ ਮੈਂ ਇਹ ਬੋਲ ਰਿਹਾ ਕਿ ਬਈ ਐਸਸੀ ਜਿਹੜੇ ਆ ਉਹਨਾਂ ਦੀ ਇੱਕ ਪੋਸਟ ਹੈ ਐਂਡ ਇੱਕ ਦੀ ਇੱਕ ਜਿਹੜੀ ਹੈ, ਮਤਲਬ ਇੱਕੋ ਪੋਸਟ ਜਿਹੜੀ ਹੈਗੀ ਆ, ਉਹ ਵੀ ਲੜਕੇ ਲਈ ਰਿਜ਼ਰਵ ਹੈ, ਤਾਂ ਇਹਦਾ ਕੀ ਮਤਲਬ ਹੈ ਫਿਰ? ਇਹੀ ਮਤਲਬ ਹੈ ਨਾ ਕਿ ਲੜਕੇ ਨਹੀਂ ਅਪਲਾਈ ਕਰ ਸਕਦੇ। ਤੋ ਬੀਸੀ ਵਾਲੀ ਪੋਸਟ ਜਿਹੜੀ ਆ, ਮਤਲਬ ਬੀਸੀ ਵਾਲੇ ਬੰਦੇ ਜਿਹੜੇ ਆ, ਉਹ ਸੇਵਾਦਾਰ 'ਚ ਨਹੀਂ ਅਪਲਾਈ ਕਰ ਸਕਦੇ। ਤੀਸਰਾ ਕੁਐਸਚਨ ਮੈਨੂੰ ਕਿਸੇ ਨੇ ਪੁੱਛਿਆ ਸੀ, ਪੀਅਨ ਇੰਟਰਵਿਊ ਦੇ ਵਿੱਚ ਕੀ ਪੁੱਛਿਆ ਜਾਂਦਾ ਹੈ? ਦੇਖੋ, ਪੀਅਨ ਇੰਟਰਵਿਊ ਡਿਪੈਂਡ ਕਰਦਾ ਹੈ ਕਿ ਕਿੱਥੇ ਪੀਅਨ ਦੀ ਭਰਤੀ ਹੋ ਰਹੀ ਹੈ। ਅਗਰ ਡਿਸਟ੍ਰਿਕਟ ਕੋਰਟ 'ਚ ਹੋ ਰਹੀ ਹੈ ਤਾਂ ਡਿਸਟ੍ਰਿਕਟ ਕੋਰਟ ਦੀ ਆਲਰੇਡੀ ਇੱਕ ਵੀਡੀਓ ਮੈਂ ਤਿਆਰ ਕਰਕੇ ਚੈਨਲ ਤੇ ਪਾਈ ਹੋਈ ਹੈ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਾਂਗਾ, ਤੁਸੀਂ ਉੱਥੋਂ ਚੈੱਕ ਕਰ ਸਕਦੇ ਹੋ ਕਿ ਬਈ ਪੀਅਨ ਦੇ ਇੰਟਰਵਿਊ 'ਚ ਕੀ ਪੁੱਛਿਆ ਜਾਂਦਾ ਹੈ। ਚੌਥਾ ਕੁਐਸਚਨ ਸੀਗਾ, ਐਸਸੀ ਕਿੰਨੀ ਤਰ੍ਹਾਂ ਦੇ ਹੁੰਦੇ ਆ? ਤੁਸੀਂ ਹਰ ਵਾਰੀ ਇਹੀ ਕਹਿੰਦੇ ਹੋ ਕਿ ਮਜਬੀ ਐਂਡ ਵਾਲਮੀਕੀ ਸਿੱਖ ਦੀਆਂ ਇੰਨੀਆਂ ਵੈਕੈਂਸੀਆਂ ਹੈ, ਜਿਹੜੇ ਬਾਕੀ ਐਸਸੀ ਉਹਨਾਂ ਦਾ ਕੀ ਬਣੇਗਾ? ਦੇਖੋ, ਪੰਜਾਬ 'ਚ ਦੋ ਤਰੀਕੇ ਨਾਲ ਐਸਸੀ ਨੂੰ ਕੈਟਾਗਰਾਈਜ਼ ਕੀਤਾ ਜਾਂਦਾ ਹੈ। ਇੱਕ S C M and B, Mazhabi and Valmiki Sikh, ਇਹਦੇ ਵਿੱਚ ਸਿਰਫ ਮਜਬੀ ਸਿੱਖ ਤੇ ਵਾਲਮੀਕੀ ਸਿੱਖ ਹੀ ਆਉਂਦੇ ਆ। ਐਂਡ ਇੱਕ S C R and O, Ramdasi and others. ਤੋ ਜਿੱਥੇ ਮੈਂ ਰਾਮਦਾਸੀ ਐਂਡ ਅਦਰਸ ਬੋਲਣਾ, ਇਹਦਾ ਮਤਲਬ ਹੈ ਕਿ ਜਿੰਨੇ ਵੀ ਰਾਮਦਾਸੀ ਸਿੱਖ ਐਸਸੀ ਨੇ, ਪਲੱਸ ਜਿੰਨੇ ਵੀ ਬਾਕੀ ਐਸਸੀ ਨੇ, ਆਦਿ ਧਰਮੀ ਹੋ ਗਏ, ਬਾਜੀਗਰ ਹੋ ਗਏ ਜਾਂ ਕਿਸੇ ਵੀ ਹੋਰ ਪਾਰਟਿਕੂਲਰ ਨਾਲ ਸੰਬੰਧਿਤ, ਉਹ ਸਾਰੇ ਰਾਮਦਾਸੀ ਐਂਡ ਅਦਰਸ ਚ ਆਉਂਦੇ ਨੇ।
ਨੈਕਸਟ ਕੁਐਸਚਨ ਮੈਨੂੰ ਕਿਸੇ ਨੇ ਪੁੱਛਿਆ ਸੀ, ਗੁਰਦਾਸਪੁਰ ਮਿਊਨਿਸਪਲ ਕਾਰਪੋਰੇਸ਼ਨ ਦੀ ਭਰਤੀ ਦੀ ਅਪਡੇਟ ਦਿਓ। ਦੇਖੋ, ਵੈਸੇ ਤਾਂ ਮੈਂ ਦੋ ਦਿਨ ਬਾਅਦ ਹੀ, ਇਨਫੈਕਟ ਇੱਕ ਦਿਨ ਬਾਅਦ ਹੀ ਇਹਦੀ ਵੀਡੀਓ ਬਣਾ ਕੇ ਪੋਸਟ ਕਰਤੀ ਸੀ ਕਿ ਗੁਰਦਾਸਪੁਰ ਮਿਊਨਿਸਪਲ ਕਾਰਪੋਰੇਸ਼ਨ ਦੀ ਜੋ ਭਰਤੀ ਹੈ, ਉਹ ਤੇ ਸਟੇ ਲੱਗ ਚੁੱਕਾ ਹੈ। ਸਟੇ ਮਤਲਬ ਅਗਲੇ ਹੁਕਮਾਂ ਤੱਕ ਹਾਲੇ ਭਰਤੀ ਜਿਹੜੀ ਆ ਉਹ ਨਹੀਂ ਜਾਰੀ ਕੀਤੀ ਜਾਏਗੀ, ਤੁਹਾਨੂੰ ਵੇਟ ਕਰਨਾ ਪਏਗਾ। ਠੀਕ ਹੈ ਜੀ, ਵੇਟ ਕਰਨਾ ਪਏਗਾ ਐਂਡ ਅਲਟੀਮੇਟਲੀ ਜਦੋਂ ਵੀ ਉਹ ਭਰਤੀ ਦੁਬਾਰਾ ਆਏਗੀ, ਠੀਕ ਹੈ, ਜਿਸ ਤਰ੍ਹਾਂ ਐਕਸਾਈਜ਼ ਦੀ ਦੁਬਾਰਾ ਆਈ ਤੇ ਮੈਂ ਦੁਬਾਰਾ ਉਸ ਵੇਲੇ ਵੀਡੀਓ ਬਣਾਤੀ, ਉਦਾਂ ਹੀ ਜਿੱਦਾਂ ਹੀ ਗੁਰਦਾਸਪੁਰ ਮਿਊਨਿਸਪਲ ਕਾਰਪੋਰੇਸ਼ਨ ਦੀ ਭਰਤੀ ਦੁਬਾਰਾ ਆਏਗੀ, ਮੈਂ ਤੁਹਾਨੂੰ ਵੀਡੀਓ ਬਣਾ ਕੇ ਇਨਫੋਰਮ ਕਰ ਦਾਂਗਾ। ਨੈਕਸਟ ਕੁਐਸਚਨ ਕਾਫੀ ਵਾਰ ਰਿਪੀਟ ਹੋਇਆ ਵਾ, ਇੱਕ ਸੌ ਪਚਾਨਵੇਂ ਕਾਂਸਟੇਬਲ ਦੋ ਹਜ਼ਾਰ ਸੋਲਾਂ ਦਾ ਪੈਂਡਿੰਗ ਰਿਜ਼ਲਟ, ਇਹਦਾ ਕੀ ਬਣੇਗਾ? ਦੇਖੋ, ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਰਿਕਰੂਟਮੈਂਟ ਕੀਤੀ ਗਈ ਸੀ ਕਾਂਸਟੇਬਲ ਦੀ, ਇੱਕ ਸੌ ਪਚਾਨਵੇਂ ਕਾਂਸਟੇਬਲ, ਐਂਡ ਇਹ ਗੱਲ ਮੈਂ ਕਰ ਰਿਹਾ ਪ੍ਰਕਾਸ਼ ਸਿੰਘ ਬਾਦਲ ਜੀ ਦੇ ਟਾਈਮ ਦੀ, ਜਦੋਂ ਮੁੱਖ ਮੰਤਰੀ ਸੀਗੇ, ਐਂਡ ਉਹਦੇ ਵਿੱਚ ਕੁਝ ਪੈਂਡਿੰਗ ਰਿਜ਼ਲਟ ਪਿਆ ਸੀਗਾ। ਆਫੀਸ਼ੀਅਲਸ ਨਾਲ ਕੰਟੈਕਟ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਕੋਰਟ ਦੇ ਵਿੱਚ ਹਾਲੇ ਵੀ ਇਹਦਾ ਕੇਸ ਚੱਲ ਰਿਹਾ ਹੈ ਐਂਡ ਉਹਦੀ ਅਗਲੀ ਡੇਟ ਕੁਛ ਆ ਚੁੱਕੀ ਹੈ। ਜਦ ਤੱਕ ਕੋਰਟ ਇਹਦੇ ਉੱਪਰ ਕੋਈ ਫੈਸਲਾ ਨਹੀਂ ਕਰਦਾ, ਤਦ ਤੱਕ ਇਹ ਇੰਪੋਸੀਬਲ ਹੈ ਕਿ ਮੈਂ ਵੀ ਤੁਹਾਨੂੰ ਦੱਸ ਸਕਾਂ ਕਿ ਉਹ ਭਰਤੀ ਹੋਏਗੀ ਜਾਂ ਨਹੀਂ। ਸਾਰਾ ਕੁਝ ਮਾਨਯੋਗ ਸੁਪਰੀਮ ਕੋਰਟ ਦੇ ਹੱਥ 'ਚ ਹੈ ਐਂਡ ਉਹਨਾਂ ਦੇ ਮੁਤਾਬਿਕ ਹੀ ਸਾਰਾ ਕੁਝ ਹੋਣਾ ਹੈ। ਇਹ ਮੈਨੂੰ ਕਿਸੇ ਅਫੀਸ਼ੀਅਲ ਨੇ ਦੱਸਿਆ ਹੈ ਕਿ ਹਾਲੇ ਇਹਦੇ ਉੱਪਰ ਜੋ ਰਿਜ਼ਲਟ ਆਣਾ ਹੈ, ਜੋ ਉਹਦਾ ਫੈਸਲਾ ਆਣਾ ਹੈ, ਉਹ ਬਾਕੀ ਹੈ। ਨੈਕਸਟ ਕੁਐਸਚਨ ਮੈਨੂੰ ਕਿਸੇ ਨੇ ਪੁੱਛਿਆ ਸੀਗਾ ਕਿ ਜਿਹੜੀਆਂ ਪੰਜਾਬ ਦੀਆਂ ਭਰਤੀ ਤੁਸੀਂ ਪਾਉਂਦੇ ਹੋ, ਅਸੀਂ ਅਪਲਾਈ ਕਰ ਸਕਦੇ ਹਾਂ? ਕੁਝ ਹਿਮਾਚਲ ਦੇ ਲੋਕ ਸੀਗੇ, ਕੁਝ ਹਰਿਆਣਾ ਦੇ ਲੋਕ ਸੀ, ਕੁਝ ਰਾਜਸਥਾਨ ਦੇ ਲੋਕ ਸੀ ਐਂਡ ਕੁਝ ਜੰਮੂ ਕਸ਼ਮੀਰ ਦੇ ਲੋਕ ਸੀ। ਦੇਖੋ, ਬਾਹਰ ਵਾਲੇ ਅਪਲਾਈ ਕਰ ਸਕਦੇ ਆ ਜੀ, ਪੀਐਸਪੀਸੀਐਲ ਹੋਵੇ ਜਾਂ ਪੰਜਾਬ ਦੀ ਕੋਈ ਵੀ ਭਰਤੀ ਹੋਵੇ, ਅਦਰ ਸਟੇਟ ਦਾ ਕੋਟਾ ਹਮੇਸ਼ਾ ਇੱਥੇ ਮੌਜੂਦ ਹੁੰਦਾ ਹੈ। ਲੇਕਿਨ ਭਗਵੰਤ ਮਾਨ ਸਾਹਿਬ ਨੇ ਦੋ ਕੰਡੀਸ਼ਨਾਂ ਰੱਖੀਆਂ ਹੈ, ਅਗਰ ਉਹ ਦੋਨੋਂ ਤੁਸੀਂ ਪੂਰੀਆਂ ਕਰਦੇ ਹੋ ਫੇਰ ਹੀ ਇਹ ਹੋ ਸਕਦਾ ਹੈ। ਕੰਡੀਸ਼ਨ ਨੰਬਰ ਇੱਕ, ਤੁਸੀਂ ਦਸਵੀਂ ਚ ਪੰਜਾਬੀ ਦੀ ਪ੍ਰੀਖਿਆ ਪਾਸ ਕੀਤੀ ਹੋਵੇ, ਦਸਵੀਂ ਦੇ ਵਿੱਚ ਪੰਜਾਬੀ ਦਾ ਪੇਪਰ, ਪੰਜਾਬੀ ਏ ਪੰਜਾਬੀ ਬੀ ਦੋਨੋਂ ਕਲੀਅਰ ਕੀਤੇ ਹੋਣ। ਐਂਡ ਦੂਸਰਾ, ਤੁਹਾਨੂੰ ਗਵਰਨਮੈਂਟ ਦਾ ਇੱਕ ਪੇਪਰ ਕਲੀਅਰ ਕਰਨਾ ਪਏਗਾ ਹਰ ਪੇਪਰ ਦੇ ਵਿੱਚ, ਜੋ ਪੰਜਾਹ ਨੰਬਰ ਦਾ ਹੋਏਗਾ, ਐਂਡ ਉਹ ਚੋਂ ਪੱਚੀ ਨੰਬਰ ਘੱਟ ਤੋਂ ਘੱਟ ਲਿਆਉਣੇ ਪੈਣਗੇ, ਜੋ ਦਸਵੀਂ ਦੇ ਪੰਜਾਬੀ ਦੇ ਬੇਸ ਤੇ ਹੋਏਗਾ। ਅਗਰ ਤੁਸੀਂ ਇਹ ਦੋਨੋਂ ਕਰ ਲੈਂਦੇ ਹੋ, ਫਿਰ ਤੁਸੀਂ ਕਿਸੇ ਵੀ ਸਟੇਟ ਦੇ ਹੋ, ਤੁਸੀਂ ਅਪਲਾਈ ਕਰ ਸਕਦੇ ਹੋ। ਨੈਕਸਟ ਕੁਐਸਚਨ ਜੋ ਆਇਆ ਵਾ ਬਹੁਤ ਹੀ ਇੰਟਰਸਟਿੰਗ ਹੈ, ਹਜ਼ਾਰ ਰੁਪਏ ਵਾਲੀ ਸਕੀਮ ਦਾ ਸਰ ਕੀ ਬਣਿਆ? ਓਕੇ, ਤੋ ਇਹਦੇ ਉੱਪਰ ਵੈਸੇ ਤਾਂ ਮੈਂ ਇੱਕ ਵੀਡੀਓ ਬਣਾਈ ਹੈ, ਲੇਕਿਨ ਉਹ ਕਾਫੀ ਪੁਰਾਣੀ ਹੈ, ਤਾਂ ਮੈਂ ਤੁਹਾਨੂੰ ਤਾਜ਼ਾ ਅਪਡੇਟ ਦੇ ਦਿੰਦਾ ਇਹਦੇ ਉੱਪਰ। ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਹੈ ਕਿ ਹੁਣ ਹਜ਼ਾਰ ਰੁਪਇਆ ਨਹੀਂ, ਗਿਆਰਾਂ ਸੌ ਰੁਪਇਆ ਮਿਲੇਗਾ ਜੀ ਔਰਤਾਂ ਨੂੰ, ਜਿੰਨੀਆਂ ਵੀ ਲੇਡੀਜ਼ ਨੇ। ਅਗਰ ਇੱਕ ਘਰ 'ਚ ਦੋ ਲੇਡੀਜ਼ ਨੇ ਤੇ ਦੋਵਾਂ ਨੂੰ ਗਿਆਰਾਂ ਗਿਆਰਾਂ ਸੌ, ਇੱਕ ਘਰ 'ਚ ਤਿੰਨ ਲੇਡੀਜ਼ ਨੇ, ਤਿੰਨਾਂ ਨੂੰ ਗਿਆਰਾਂ ਗਿਆਰਾਂ ਸੌ, ਕੋਈ ਪ੍ਰੋਬਲਮ ਨਹੀਂ ਹੈ। ਜਿੰਨੀਆਂ ਵੀ ਲੇਡੀਜ਼ ਨੇ ਉਹਨਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਇਆ ਹਰ ਇੱਕ ਦੇ ਅਕਾਊਂਟ 'ਚ ਹਰ ਮਹੀਨੇ ਆਏਗਾ। ਇਹ ਭਗਵੰਤ ਮਾਨ ਜੀ ਦਾ ਲੇਟੈਸਟ ਬਿਆਨ ਸੀਗਾ, ਜਦੋਂ you know ਉਹਨਾਂ ਕੋਲ ਕਿਸੇ ਰਿਪੋਰਟਰ ਨੇ ਵੀ ਪੁੱਛਿਆ ਸੀ, ਜੋ ਤੁਸੀਂ ਮੈਨੂੰ ਪੁੱਛਿਆ ਉਹੀ ਸੇਮ ਕੁਐਸਚਨ ਕਿਸੇ ਰਿਪੋਰਟਰ ਨੇ ਮਾਨ ਸਾਹਿਬ ਨੂੰ ਕੀਤਾ ਸੀ, ਤਾਂ ਉਹਨਾਂ ਨੇ ਇਹ ਆਨਸਰ ਦਿੱਤਾ ਸੀ ਕਿ ਜਲਦੀ ਇਹਦੇ ਉੱਪਰ ਅਸੀਂ ਕਾਰਵਾਈ ਸ਼ੁਰੂ ਕਰਾਂਗੇ। ਠੀਕ ਹੈ, ਕਿਉਂਕਿ ਅਜੇ ਉਹਨਾਂ ਦੀ ਗਵਰਨਮੈਂਟ ਦੋ ਹਜ਼ਾਰ ਸਤਾਈ ਤੱਕ ਵੈਲਿਡ ਹੈ ਐਂਡ ਹਲੇ ਦੋ ਹਜ਼ਾਰ ਪੱਚੀ ਹੈ, ਤਾਂ ਮੋਸਟ ਪ੍ਰੋਬਬਲੀ ਸ਼ਾਇਦ ਇਸ ਸਾਲ ਇਹਦਾ ਕੋਈ ਨਾ ਕੋਈ ਅਪਡੇਟ ਆ ਜਾਏ। ਹਾਲਾਂਕਿ ਉਸ ਤੋਂ ਬਾਅਦ ਕੋਈ ਵੀ ਨੋਟੀਫਿਕੇਸ਼ਨ ਇਹਦੇ ਉੱਪਰ ਜਾਰੀ ਨਹੀਂ ਕੀਤਾ ਗਿਆ, ਤਾਜ਼ਾ ਅਪਡੇਟ ਇੱਥੇ ਨਹੀਂ ਆਇਆ। ਲੇਕਿਨ ਉਹਨਾਂ ਨੇ ਕਿਹਾ ਕਿ ਹੁਣ ਹਜ਼ਾਰ ਨਹੀਂ, ਗਿਆਰਾਂ ਸੌ ਰੁਪਏ ਮਿਲੇਗਾ, ਲੇਕਿਨ ਕਦੋਂ ਮਿਲੇਗਾ ਜਾਂ ਕਿਸ ਤਰ੍ਹਾਂ ਮਿਲੇਗਾ, ਉਹਦੇ ਬਾਰੇ ਹਾਲੇ ਉਹਨਾਂ ਨੇ ਕੁਝ ਨਹੀਂ ਦੱਸਿਆ।
ਨੈਕਸਟ ਆ ਗਿਆ ਜੀ ਅਗਲਾ ਕੁਐਸਚਨ ਕਿਸੇ ਨੇ ਕੀਤਾ ਸੀ, ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਦਾ ਨੋਟੀਫਿਕੇਸ਼ਨ ਕਦੋਂ ਆਏਗਾ? ਇਹਦੇ ਉੱਪਰ ਤਾਂ ਮੈਂ ਆਲਰੇਡੀ ਇੱਕ ਪੂਰੀ ਵੀਡੀਓ ਬਣਾਈ ਹੋਈ ਆ, ਉਹਦਾ ਵੀ ਲਿੰਕ ਪਾ ਦਾਂਗਾ, ਦੇਖ ਲਿਓ ਉੱਥੋਂ। ਮੋਟਾ ਮੋਟਾ ਦੱਸ ਦਿੰਦਾ, ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਪਿਛਲਾ ਨੋਟੀਫਿਕੇਸ਼ਨ ਆਇਆ ਸੀਗਾ ਐਂਡ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਅਗਲਾ ਨੋਟੀਫਿਕੇਸ਼ਨ ਆਏਗਾ। ਯਾਨੀ ਜੋ ਦੋ ਹਜ਼ਾਰ ਚੌਵੀ ਦਾ ਨੋਟੀਫਿਕੇਸ਼ਨ ਉਹ ਤਾਂ ਆ ਚੁੱਕਾ ਹੈ, ਹੁਣ ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਦਾ ਲੋਕ ਪੁੱਛ ਰਹੇ ਨੇ, ਤਾਂ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਇਸੇ ਮਹੀਨੇ ਦੀ ਲਾਸਟ ਡੇਟ ਨੂੰ। ਅਗਰ ਉਹ ਲੇਟ ਹੋਇਆ ਤਾਂ ਪੰਦਰਾਂ ਦਿਨ ਤੋਂ ਜ਼ਿਆਦਾ ਲੇਟ ਨਹੀਂ ਹੋਏਗਾ, ਪੰਦਰਾਂ ਜਾਂ ਸੋਲਾਂ ਦਿਨ, ਕਿਉਂਕਿ ਪਿਛਲੀ ਵਾਰੀ ਮੈਨੂੰ ਯਾਦ ਹੈ ਮੈਂ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਦਾ ਕਿਹਾ ਸੀ, ਲੇਕਿਨ ਨੋਟੀਫਿਕੇਸ਼ਨ ਆਇਆ ਸੀ ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ। ਤਾਂ ਇਸ ਵਾਰ ਵੀ ਜੇ ਲੇਟ ਹੋਇਆ ਤਾਂ ਫਿਰ ਵੱਧ ਤੋਂ ਵੱਧ ਪੰਦਰਾਂ I think ਦਿਨ ਲੇਟ ਹੋਏਗਾ, ਇਸ ਤੋਂ ਜ਼ਿਆਦਾ ਲੇਟ ਹੋਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਉਹਦੀਆਂ ਸਾਰੀਆਂ ਕੰਡੀਸ਼ਨਸ ਮੈਂ ਵੀਡੀਓ 'ਚ ਦੱਸਤੀਆਂ ਹੈ, ਕੀ ਫਿਜ਼ੀਕਲ ਹੋਏਗਾ, ਕੀ ਮੈਡੀਕਲ ਹੋਏਗਾ, ਸਭ ਕੁਝ ਦੱਸਤਾ। ਅਗਲਾ ਕੁਐਸਚਨ ਸੀਗਾ, ਇਸ ਵਾਰ ਜਦੋਂ ਪੰਜਾਬ ਪੁਲਿਸ ਦਾ ਨੋਟੀਫਿਕੇਸ਼ਨ ਆਏਗਾ ਤਾਂ ਉਹਦੇ ਵਿੱਚ ਕਿਹਦੀ ਕਿਹਦੀ ਭਰਤੀ ਹੋਏਗੀ? ਸੇਮ ਚੀਜ਼ ਮੈਂ ਵੀਡੀਓ 'ਚ ਕਵਰ ਕੀਤੀ ਹੈ। ਇਸ ਵਾਰ ਐਸਆਈ ਦੀ ਭਰਤੀ ਹੋਏਗੀ, ਸਬ ਇੰਸਪੈਕਟਰ ਦੀ, ਅਠਾਰਾਂ ਸੌ ਕਾਂਸਟੇਬਲ ਦੀ ਭਰਤੀ ਹੋਏਗੀ, ਦੋ ਹਜ਼ਾਰ ਐਸਆਈ ਦੀ ਭਰਤੀ ਹੋਏਗੀ, ਕੁਝ ਏਐਸਆਈ ਤੇ ਹੈੱਡ ਕਾਂਸਟੇਬਲ ਦੀ ਭਰਤੀ ਆਉਣ ਦੀ ਵੀ ਸੰਭਾਵਨਾ ਹੈ। ਦਸ ਹਜ਼ਾਰ ਟੋਟਲ ਵੈਕੈਂਸੀ ਆਉਣ ਦੀ ਸੰਭਾਵਨਾ ਹੈ ਪੰਜਾਬ ਪੁਲਿਸ ਦੋ ਹਜ਼ਾਰ ਪੱਚੀ ਦੇ ਨੋਟੀਫਿਕੇਸ਼ਨ ਦੇ ਮੁਤਾਬਿਕ। ਨੈਕਸਟ ਆ ਗਿਆ ਜੀ ਅਗਲਾ ਕੁਐਸਚਨ, ਪਟਵਾਰੀ ਦੋ ਹਜ਼ਾਰ ਪੱਚੀ ਦੀ ਭਰਤੀ ਕਦੋਂ ਆਏਗੀ? ਬਹੁਤ ਵਧੀਆ ਪ੍ਰਸ਼ਨ ਹੈ ਜੀ। ਅਪ੍ਰੈਲ ਦੋ ਹਜ਼ਾਰ ਪੱਚੀ ਦਾ ਨੋਟ ਕਰ ਲਓ ਇਹਦਾ। ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਸੌ ਚੋਂ ਨੜਿੰਨਵੇਂ ਪਰਸੈਂਟ ਸੰਭਾਵਨਾ ਹੈ ਕਿ ਪਟਵਾਰੀ ਤੇ ਤਹਿਸੀਲਦਾਰ ਦੋਨਾਂ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਏਗਾ। ਠੀਕ ਹੈ, ਕੁਝ ਵੈਕੈਂਸੀਜ਼ ਪਟਵਾਰੀ ਦੀਆਂ ਦੋ ਹਜ਼ਾਰ ਚੌਵੀ ਚ ਫਿਲ ਹੋ ਗਈਆਂ ਸੀਗੀਆਂ, ਕੁਝ ਜ਼ਿਆਦਾ ਨਹੀਂ ਹੋਈਆਂ, ਠੀਕ ਹੈ, ਉਹ ਪੁਰਾਣੀਆਂ ਸੀਗੀਆਂ, ਪਰ ਦੋ ਹਜ਼ਾਰ ਪੱਚੀ ਦੇ ਵਿੱਚ ਨਵਾਂ ਨੋਟੀਫਿਕੇਸ਼ਨ ਆ ਜਾਏਗਾ ਅਪ੍ਰੈਲ ਜਾਂ ਵੱਧ ਤੋਂ ਵੱਧ ਮਈ 'ਚ। ਤੁਸੀਂ ਪੰਦਰਾਂ ਅਪ੍ਰੈਲ ਤੋਂ ਪੰਦਰਾਂ ਮਈ ਦਾ ਸਮਾਂ ਲੈ ਕੇ ਚੱਲੋ, ਇਹਨਾਂ ਦੇ ਵਿੱਚ ਵਿੱਚ ਪਟਵਾਰੀ ਦਾ, ਤਹਿਸੀਲਦਾਰ ਦਾ, ਦੋਨਾਂ ਦਾ ਨੋਟੀਫਿਕੇਸ਼ਨ ਆ ਜਾਏਗਾ। ਨੈਕਸਟ ਸੀਗਾ, ਪਟਵਾਰੀ ਦੀ ਵੈਕੈਂਸੀ ਲਈ ਐਕਸ ਸਰਵਿਸਮੈਨ ਭਰਤੀ ਦੇਖ ਸਕਦੇ ਜਾਂ ਨਹੀਂ? ਬਿਲਕੁਲ ਦੇਖ ਸਕਦੇ ਆ ਜੀ। ਐਕਸ ਸਰਵਿਸਮੈਨ ਕੋਲ ਆਰਮੀ ਗ੍ਰੈਜੂਏਸ਼ਨ ਹੁੰਦਾ ਹੈ, ਐਕਸ ਸਰਵਿਸਮੈਨ ਦਾ ਅਲੱਗ ਕੋਟਾ ਹੁੰਦਾ ਹੈ, ਠੀਕ ਹੈ ਜੀ, ਤਾਂ ਉਸ ਕੇਸ ਦੇ ਵਿੱਚ ਉਹ ਡੈਫੀਨਿਟਲੀ ਇਹ ਭਰਤੀ ਦੇਖ ਸਕਦੇ ਆ। ਅਗਲਾ ਪ੍ਰਸ਼ਨ ਕਿਸੇ ਨੇ ਕਿਹਾ ਹੈ ਕਿ ਸਰ ਕੋਈ ਪੱਕੀ ਜੌਬ ਦੱਸੋ ਪੰਜਾਬ 'ਚ, ਤੁਸੀਂ ਕੱਚੀਆਂ ਜੌਬਸ ਹੀ ਦੱਸਦੇ ਹੋ। ਓਕੇ, ਚਲੋ ਇਹ ਰੂਲ ਤਾਂ ਬਾਦਲ ਸਾਹਿਬ ਸ਼ੁਰੂ ਕਰਕੇ ਗਏ ਸੀਗੇ ਕਿ ਬਈ ਜਿਹੜੀ ਵੀ ਭਰਤੀ ਹੋਏਗੀ ਤਿੰਨ ਸਾਲ ਪਹਿਲਾਂ ਕੱਚੇ 'ਚ ਰੱਖਿਆ ਜਾਏਗਾ, ਉਸ ਤੋਂ ਬਾਅਦ ਹੀ ਪੱਕਾ ਕੀਤਾ ਜਾਏਗਾ। ਇਹਦੇ ਬਾਰੇ ਤਾਂ ਮੈਂ ਵੀ ਤੁਹਾਡੀ ਕੋਈ ਹੈਲਪ ਨਹੀਂ ਕਰ ਸਕਦਾ, ਕਿਉਂਕਿ ਜਿੰਨੀਆਂ ਜੌਬਸ ਮੈਂ ਦੱਸਾਂਗਾ ਸਾਰੀਆਂ ਕੰਟਰੈਕਟ ਬੇਸਡ ਹੋਣਗੀਆਂ, ਲੇਕਿਨ ਪਹਿਲੇ ਤਿੰਨ ਸਾਲ ਲਈ, ਉਸ ਤੋਂ ਬਾਅਦ ਇਹਨਾਂ ਨੂੰ ਪੱਕਾ ਕਰ ਦਿੱਤਾ ਜਾਏਗਾ। ਕਿਸੇ ਕਿਸੇ ਨੋਟੀਫਿਕੇਸ਼ਨ 'ਚੋਂ ਲਿਖ ਦਿੰਦੇ ਕਿ ਬਈ ਪੱਕਾ ਨਹੀਂ ਕੀਤਾ ਜਾਏਗਾ, ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਹੀ ਦਿੰਦਾ ਵੈਸੇ, ਠੀਕ ਹੈ। ਜਿੱਦਾਂ ਪੀਐਸਪੀਸੀਐਲ ਦੀ ਜੋ ਨੋਟੀਫਿਕੇਸ਼ਨ ਸੀਗੀ, ਉਹਦੇ ਵਿੱਚ ਵੀ ਉਹਨਾਂ ਨੇ ਇਹੀ ਕਿਹਾ ਹੈ ਕਿ ਤਿੰਨ ਸਾਲ ਤੋਂ ਬਾਅਦ ਜਿਹੜਾ ਹੈ ਤੁਹਾਡਾ ਕਾਰਜਕਾਲ ਵਧਾ ਦਿੱਤਾ ਜਾਏਗਾ, ਲੇਕਿਨ ਪੱਕਾ ਨਹੀਂ ਕੀਤਾ ਜਾਏਗਾ। ਵਧਾ ਦਿੱਤਾ ਜਾ ਸਕਦਾ, ਵਧਾਇਆ ਜਾ ਸਕਦਾ ਹੈ, ਲੇਕਿਨ ਪੱਕਾ ਨਹੀਂ ਕੀਤਾ ਜਾ ਸਕਦਾ। ਨੈਕਸਟ ਆ ਗਿਆ ਜੀ ਅਗਲਾ ਕੁਐਸਚਨ, ਅੱਠਵੀਂ ਬੇਸ ਤੇ ਕੋਈ ਨੌਕਰੀ ਦੱਸੋ। ਲਓ ਜੀ, ਅੱਠਵੀਂ ਬੇਸ ਤੇ ਨੌਕਰੀ ਤਾਂ ਮੈਂ ਰੀਸੈਂਟਲੀ ਪਾਈ ਸੀਗੀ ਹਲੇ, ਗਰੁੱਪ ਡੀ ਦੀ ਉਹ ਭਰਤੀ ਸੀ, ਸੇਵਾਦਾਰ ਦੀ ਭਰਤੀ ਸੀ ਪੀਪੀਐਸਸੀ ਦੀ, ਪੰਜਾਬ ਲੋਕ ਸੇਵਾ ਕਮਿਸ਼ਨ ਦੀ। ਅੱਠਵੀਂ ਬੇਸ ਤੇ ਭਰਤੀ ਆ ਚੁੱਕੀ ਹੈ ਆਲਰੇਡੀ, ਤੁਸੀਂ ਅਜੇ ਵੀ ਅਪਲਾਈ ਕਰ ਸਕਦੇ ਹੋ, ਸੱਤ ਤਰੀਕ ਉਹਦੀ ਲਾਸਟ ਡੇਟ ਹੈ। ਇਸ ਤੋਂ ਇਲਾਵਾ ਅੱਠਵੀਂ ਬੇਸ ਤੇ ਦੋ ਹਜ਼ਾਰ ਪੱਚੀ ਚ ਕਾਫੀ ਸਾਰੀਆਂ ਜੌਬਸ ਆਉਣ ਵਾਲੀਆਂ ਹੈ, ਜਿਹਦੇ ਬਾਰੇ ਮੈਂ ਅਗਲੀਆਂ ਵੀਡੀਓਜ਼ 'ਚ ਜਾਣਕਾਰੀ ਦਵਾਂਗਾ। ਦਸਵੀਂ ਬੇਸ ਤੇ, ਬਾਰ੍ਹਵੀਂ ਬੇਸ ਤੇ, ਗ੍ਰੈਜੂਏਸ਼ਨ ਬੇਸ ਤੇ ਵੀ ਜਿਹੜੀਆਂ ਵੀਡੀਓਜ਼ ਆਉਣੀਆਂ, ਉਹਦੇ ਬਾਰੇ ਵੀ ਜਾਣਕਾਰੀ ਦਵਾਂਗਾ।
ਅਗਲਾ ਪ੍ਰਸ਼ਨ ਸੀਗਾ ਕਿ ਸਰ, ਤੁਸੀਂ ਸਾਰਿਆਂ ਦੀਆਂ ਦੱਸਤੀਆਂ, ਫਿਰੋਜ਼ਪੁਰ ਦੀ ਵੀ ਦੱਸਤੀ, ਫਰੀਦਕੋਟ ਦੀ ਵੀ ਦੱਸਤੀ, ਲੁਧਿਆਣਾ ਦੀ ਦੱਸਤੀ, ਜਲੰਧਰ ਦੀ ਦੱਸਤੀ, ਲੇਕਿਨ ਤੁਸੀਂ ਅੰਮ੍ਰਿਤਸਰ ਡਿਸਟ੍ਰਿਕਟ ਕੋਰਟ ਦੀ ਵੈਕੈਂਸੀ ਕਿਉਂ ਨਹੀਂ ਦੱਸੀ? ਵੈਲ, ਇਹਦੇ ਪਿੱਛੇ ਰੀਜ਼ਨ ਇਹ ਹੈ ਕਿ ਅੰਮ੍ਰਿਤਸਰ ਡਿਸਟ੍ਰਿਕਟ ਕੋਰਟ ਦੀ ਵੈਕੈਂਸੀ ਆਈ ਨਹੀਂ ਅਜੇ ਤੱਕ। ਉਹ ਵੈਕੈਂਸੀ ਮੋਸਟਲੀ ਫਰਵਰੀ ਮਾਰਚ ਦੇ ਵਿੱਚ ਹੀ ਆਉਂਦੀ ਹੈ। ਦੋ ਹਜ਼ਾਰ ਚੌਵੀ ਦਾ ਰਿਕਾਰਡ ਉਠਾ ਕੇ ਵੇਖੋਗੇ ਤਾਂ ਅੰਮ੍ਰਿਤਸਰ ਦੀ ਵੈਕੈਂਸੀ ਜਿਹੜੀ ਉਹ ਦੋ ਮਾਰਚ ਜਾਂ ਮੇਬੀ ਫਰਵਰੀ ਜਾਂ ਮਾਰਚ 'ਚ ਆਈ ਸੀ ਪਿਛਲੀ ਵਾਰ। ਇਸ ਵਾਰ ਵੀ ਫਰਵਰੀ ਮਾਰਚ 'ਚ ਹੀ ਆਏਗੀ। ਅੰਮ੍ਰਿਤਸਰ ਡਿਸਟ੍ਰਿਕਟ ਕੋਰਟ ਹਰ ਵਾਰ ਭਰਤੀ ਕਰਦਾ ਹੈ ਐਂਡ ਨਾ ਸਿਰਫ ਅੰਮ੍ਰਿਤਸਰ ਡਿਸਟ੍ਰਿਕਟ ਕੋਰਟ, ਇਸ ਵਾਰ ਅੰਮ੍ਰਿਤਸਰ ਡੀਸੀ ਆਫਿਸ ਦੇ ਵਿੱਚ, ਅੰਮ੍ਰਿਤਸਰ ਈਸੀਐਚਐਸ ਦੇ ਵਿੱਚ ਵੀ ਭਰਤੀਆਂ ਆਉਣ ਵਾਲੀਆਂ ਨੇ। ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਜਲਦੀ ਇਹ ਭਰਤੀਆਂ ਜਾਰੀ ਕਰ ਦਿੱਤੀਆਂ ਜਾਣਗੀਆਂ ਫਰਵਰੀ ਜਾਂ ਮਾਰਚ ਦੇ ਵਿੱਚ, ਠੀਕ ਹੈ ਜੀ। ਤੋ ਉਹਦੇ ਲਈ ਤੁਹਾਨੂੰ ਵੇਟ ਕਰਨਾ ਪਏਗਾ ਫਰਵਰੀ ਜਾਂ ਮਾਰਚ ਦਾ ਐਂਡ ਅੱਠਵੀਂ ਬੇਸ ਤੇ ਤੁਸੀਂ ਉਹ ਵੀ ਭਰਤੀ ਭਰ ਸਕਦੇ ਹੋ। ਲਾਸਟ ਕੁਐਸਚਨ ਲੈ ਰਹੇ ਹਾਂ, ਬਟ ਇਸ ਕੁਐਸਚਨ ਨੇ ਮੇਰਾ ਕਾਫੀ ਦਿਲ ਤੋੜਿਆ ਜਦੋਂ ਮੈਂ ਇਹ ਕੁਐਸਚਨ ਨੂੰ ਪੜ੍ਹਿਆ। ਮੇਰੇ ਲਈ ਬਹੁਤ ਇਮੋਸ਼ਨਲ ਮੂਮੈਂਟ ਸੀਗਾ ਇਹ। ਕਿਸੇ ਨੇ ਲਿਖਿਆ ਕਿ ਸਰ, ਜਿਹੜੀਆਂ ਭਰਤੀਆਂ ਤੁਸੀਂ ਦੱਸਦੇ ਹੋ, ਉਹਦੇ ਵਿੱਚ ਜਿਹੜੇ ਬਜ਼ੁਰਗ ਐਕਸ ਸਰਵਿਸਮੈਨ ਨੇ, ਪੰਜਾਹ ਸਾਲ, ਪਚਵੰਜਾ ਸਾਲ, ਉਹਨਾਂ ਨੂੰ ਵੀ ਸਰਕਾਰ ਨੌਕਰੀ ਆਫਰ ਕਰ ਰਹੀ ਆ, ਪੰਤਾਲੀ ਸਾਲ, ਪੰਜਾਹ ਸਾਲ, ਪਚਵੰਜਾ ਸਾਲ। ਜੇ ਸਾਰੀਆਂ ਨੌਕਰੀਆਂ ਸਾਬਕਾ ਫੌਜੀਆਂ ਨੂੰ ਹੀ ਮਿਲ ਗਈਆਂ ਤੇ ਅਸੀਂ ਬੇਰੁਜ਼ਗਾਰ ਲੋਕ ਕਿੱਥੇ ਜਾਵਾਂਗੇ? ਤੁਸੀਂ ਯਕੀਨ ਮੰਨੋ, ਪਿਛਲੇ ਪੰਜ ਸਾਲ ਦੇ ਵਿੱਚ ਇਹ ਚੀਜ਼ ਮੈਂ ਹਜ਼ਾਰ ਵਾਰ ਸੁਣ ਚੁੱਕਾ ਵਾਂ ਕਿ ਸਰ, ਸਰਕਾਰ ਸਾਬਕਾ ਫੌਜੀਆਂ ਨੂੰ ਨੌਕਰੀ ਕਿਉਂ ਦੇ ਰਹੀ ਹੈ? ਸਾਨੂੰ ਦਿਓ ਬੇਰੁਜ਼ਗਾਰਾਂ ਨੂੰ, ਅਸੀਂ ਜਿਹੜੇ ਪੜ੍ਹੇ ਲਿਖੇ ਬੇਰੁਜ਼ਗਾਰ ਆ, ਸਾਡੇ ਵੱਲ ਕਿਉਂ ਨਹੀਂ ਧਿਆਨ ਦੇ ਰਹੀ? ਠੀਕ ਹੈ, ਹਮੇਸ਼ਾ ਜਿਹੜੀ ਤੁਸੀਂ ਪੋਸਟ ਕਰਦੇ ਹੋ, ਜਿਹੜੀ ਤੁਸੀਂ ਭਰਤੀ ਪਾਉਂਦੇ ਹੋ, ਉਹਦੇ ਵਿੱਚ ਤੁਸੀਂ ਕਹਿ ਦਿੰਦੇ ਹੋ ਕਿ ਵੀ ਸਾਬਕਾ ਫੌਜੀਆਂ ਦਾ ਇੰਨਾ ਕੋਟਾ ਹੈ, ਸਾਬਕਾ ਫੌਜੀ ਵੀ ਅਪਲਾਈ ਕਰ ਸਕਦੇ ਨੇ। ਇਹ ਕਿਉਂ ਕਰਦੇ ਹੋ? ਸਿੱਧਾ ਸਿੱਧਾ ਸਾਨੂੰ ਦੱਸੋ ਕਿ ਸਾਡੀ ਕਿਹੜੀ ਨੌਕਰੀ ਹੈ। ਸਾਬਕਾ ਫੌਜੀ ਤਾਂ ਪਹਿਲਾਂ ਹੀ ਸਰਕਾਰੀ ਨੌਕਰੀ ਕਰਕੇ ਆਏ ਆ, ਪੈਨਸ਼ਨ ਵੀ ਲੈ ਰਹੇ ਆ, ਉਹਨਾਂ ਨੂੰ ਨੌਕਰੀ ਕਿਉਂ ਦਿੱਤੀ ਜਾ ਰਹੀ? ਇਸ ਕੁਐਸਚਨ ਨੇ ਬਹੁਤ ਦਿਲ ਤੋੜਿਆ ਮੇਰਾ ਐਂਡ ਇੱਕ ਜਾਣੇ ਨੇ ਲਿਖਿਆ ਹੁੰਦਾ ਤੇ ਮੈਂ ਉਹਦਾ ਨਾਮ ਜ਼ਰੂਰ ਦੱਸਦਾ, ਲੇਕਿਨ ਦਸ ਪੰਦਰਾਂ ਕਮੈਂਟ ਸੇਮ ਆਏ ਮੈਨੂੰ ਕਿ ਸਾਬਕਾ ਫੌਜੀਆਂ ਨੂੰ ਨੌਕਰੀ ਕਿਉਂ ਆਫਰ ਕੀਤੀ ਜਾਂਦੀ ਹੈ। ਦੇਖੋ ਦੋਸਤੋ, ਪਹਿਲੀ ਚੀਜ਼ ਤਾਂ ਤੁਹਾਨੂੰ ਇਹ ਪਤਾ ਹੋਣੀ ਚਾਹੀਦੀ ਹੈ ਕਿ ਸਾਬਕਾ ਫੌਜੀ ਉਹੀ ਲੋਕ ਨੇ, ਉਹੀ ਪਰਸਨ ਨੇ, ਉਹੀ ਪੀਪਲ ਨੇ ਜਿਨ੍ਹਾਂ ਨੇ ਪੂਰੀ ਉਮਰ ਦੇਸ਼ ਦੇ ਨਾਮ ਤੇ ਲਾਤੀ ਹੈ। ਕੋਈ ਸਤਾਰਾਂ ਸਾਲ ਨੌਕਰੀ ਕਰ ਰਿਹਾ, ਕੋਈ ਚੌਵੀ ਸਾਲ ਨੌਕਰੀ ਕਰ ਰਿਹਾ, ਕੋਈ ਤੀਹ ਸਾਲ ਨੌਕਰੀ ਕਰ ਰਿਹਾ ਐਂਡ ਉਹ ਅਲਟੀਮੇਟਲੀ ਸਾਡੇ ਲਈ ਹੀ ਖੜੇ ਨੇ ਬਾਰਡਰ ਤੇ। ਅਗਰ ਉਹ ਨਹੀਂ ਆ, ਫਿਰ ਆਪਾਂ ਵੀ ਨਹੀਂ ਆ। ਇਹ ਜੋ ਤਿੰਨ ਕੈਟਾਗਰੀਜ਼ ਹੈ, ਪੁਲਿਸ, ਮਜ਼ਦੂਰ, ਕਿਸਾਨ ਐਂਡ ਜੋ ਫੌਜੀ, ਇਹਨਾਂ ਤਿੰਨਾਂ ਦੀ ਬਹੁਤ ਰਿਸਪੈਕਟ ਕਰਨੀ ਚਾਹੀਦੀ ਹੈ ਸਾਨੂੰ। ਵੈਸੇ ਤਾਂ ਹਰ ਪ੍ਰੋਫੈਸ਼ਨ ਦੀ ਰਿਸਪੈਕਟ ਕਰੋ, ਟੀਚਰਸ ਦੀ ਵੀ ਕਰੋ, ਡਾਕਟਰਸ ਦੀ ਵੀ ਕਰੋ, ਲੇਕਿਨ ਇਹ ਤਿੰਨੇ ਕੁਝ ਇੰਪੋਰਟੈਂਟ ਰੋਲ ਪਲੇ ਕਰਦੇ ਨੇ, ਠੀਕ ਹੈ। ਤੋ ਇਹਦਾ ਮੈਂ ਤੁਹਾਨੂੰ ਪਹਿਲਾਂ ਰੀਜ਼ਨ ਦੱਸਦਾ। ਆਬਵੀਅਸਲੀ ਕਿਉਂਕਿ ਜਿੰਨੇ ਜਦੋਂ ਸਾਬਕਾ ਫੌਜੀ ਪੈਨਸ਼ਨ ਆਉਂਦੇ ਨੇ, ਉਹਨਾਂ ਦੀ ਪੈਨਸ਼ਨ ਅਸਲ 'ਚ ਉਨੀ ਜ਼ਿਆਦਾ ਨਹੀਂ ਹੁੰਦੀ ਕਿ ਉਹਦੇ ਨਾਲ ਆਪਾਂ ਬੱਚੇ ਵੀ ਪਾਲ ਲਈਏ, ਬੱਚੇ ਪੜ੍ਹਾ ਵੀ ਲਈਏ, ਹਨਾ, ਉਨੀ ਪੈਨਸ਼ਨ ਨਹੀਂ ਹੁੰਦੀ। ਤਾਂ ਅਲਟੀਮੇਟਲੀ ਉਹਨਾਂ ਨੂੰ ਵੀ ਜ਼ਰੂਰਤ ਹੁੰਦੀ ਹੈ ਇੱਕ you know extra ਚੀਜ਼ ਦੀ। ਐਂਡ ਜਿੱਥੇ ਤੱਕ ਕੋਟੇ ਦਾ ਸਵਾਲ ਹੈ ਤੇ ਕੋਟਾ ਤੇ ਫਿਰ ਹਰ ਇੱਕ ਨੂੰ ਮਿਲਦਾ ਹੈ। ਐਸਸੀਜ਼ ਨੂੰ ਅਲੱਗ ਕੋਟਾ ਮਿਲਦਾ ਹੈ, ਈਡਬਲਯੂਐਸ ਨੂੰ ਅਲੱਗ ਕੋਟਾ ਮਿਲਦਾ ਹੈ, ਬੀਸੀ ਨੂੰ ਅਲੱਗ ਕੋਟਾ ਮਿਲਦਾ ਹੈ, ਸਪੋਰਟਸ ਪਰਸਨ ਨੂੰ ਅਲੱਗ ਕੋਟਾ ਮਿਲਦਾ ਹੈ, ਫਰੀਡਮ ਫਾਈਟਰ ਨੂੰ ਅਲੱਗ ਕੋਟਾ ਮਿਲਦਾ ਹੈ। ਉੱਤੇ ਕਦੀ ਕਿਸੇ ਨੇ ਸਵਾਲ ਨਹੀਂ ਉਠਾਏ, ਲੇਕਿਨ ਸਾਬਕਾ ਫੌਜੀ ਦੇ ਕੋਟੇ ਤੇ ਹਰ ਕੋਈ ਸਵਾਲ ਉਠਾ ਰਿਹਾ ਹੈ।
ਮੈਂ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਪਲੀਜ਼ ਅੱਜ ਤੋਂ ਬਾਅਦ ਇਹੋ ਜਿਹਾ ਕਮੈਂਟ ਨਾ ਕਰਿਓ। ਇਹ ਬਹੁਤ ਹਾਰਟ ਬ੍ਰੇਕਿੰਗ ਕਮੈਂਟ ਸੀਗਾ ਮੇਰੇ ਵਾਸਤੇ। ਐਂਡ ਸਾਬਕਾ ਫੌਜੀ ਨੂੰ ਕੋਟਾ ਸਿਰਫ ਇਸ ਲਈ ਮਿਲਦਾ ਹੈ ਕਿਉਂਕਿ ਉਹਨਾਂ ਦੀ ਜੋ ਪੈਨਸ਼ਨ ਹੁੰਦੀ ਹੈ, ਉਹ ਰਿਕੁਆਇਰਡ ਮਤਲਬ ਉਨੀ ਨਹੀਂ ਹੈ ਜਿੰਨੀ ਚਾਹੀਦੀ ਹੈ ਅੱਜ ਦੇ ਜ਼ਮਾਨੇ ਦੇ ਵਿੱਚ, ਕਿਉਂਕਿ ਮਹਿੰਗਾਈ ਵੀ ਵੱਧ ਰਹੀ ਹੈ, ਠੀਕ ਹੈ। ਦੂਸਰੀ ਗੱਲ, ਉਹਨਾਂ ਦੇਸ਼ ਲਈ ਬਹੁਤ ਕੁਝ ਕੀਤਾ ਹੁੰਦਾ ਹੈ, ਤਾਂ ਕਰਕੇ ਫਿਰ ਉਹਨਾਂ ਨੂੰ ਜਿਹੜੀ ਕੋਟਾ ਹੈ ਉਹ ਮਿਲਦਾ ਹੈ। ਚਲੋ, ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਹੋਰ ਵੀ ਅਗਰ ਤੁਹਾਡੇ ਕੋਈ ਸਵਾਲ ਹੋਏ ਤਾਂ ਤੁਸੀਂ ਜਰੂਰ ਕਮੈਂਟ ਸੈਕਸ਼ਨ 'ਚ ਕਮੈਂਟ ਕਰ ਦਿਓ। ਸ਼ਾਇਦ ਮੈਂ ਐਟ the time reply ਨਾ ਕਰ ਪਾਵਾਂ, ਪਰ ਉਹ 'ਚੋਂ ਮੇਨ ਮੇਨ ਕਮੈਂਟ ਜਿਹੜੇ ਆ, ਉਹਦੇ ਉੱਪਰ ਮੈਂ ਇੱਕ ਵੀਡੀਓ ਬਣਾ ਕੇ ਤੁਹਾਨੂੰ ਜਰੂਰ ਦੱਸ ਦਿਆ ਕਰਾਂਗਾ। ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਹੈ। ਅਗਲੀ ਵੀਡੀਓ 'ਚ ਆਪਾਂ ਕਿਸੇ ਹੋਰ ਜੌਬ ਬਾਰੇ ਗੱਲ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।